ਪਿੱਛੇ ਧਿਆਨ ਨਾਲ।
ਤੁਸੀਂ ਥੋੜੇ ਇਸ ਪਾਸੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਵਧਾਈ ਦੇਣਾ ਚਾਹੁੰਦਾ ਵਾ ਸਮੁੱਚੀ ਨਾਨਕਸਰ ਦੀ ਸੰਗਤ ਨੂੰ ਕਿ ਅੱਜ ਜਿਹੜਾ ਇੱਕ ਮੇਨ ਚੌਕ ਹੈ ਸ਼ੰਕਰ ਰੋਡ ਦੇ ਉੱਤੇ, ਜਿੱਥੇ ਰੋਜ਼ ਦੀਆਂ ਲੱਖਾਂ ਗੱਡੀਆਂ ਲੰਘਦੀਆਂ ਨੇ, ਉੱਥੇ ਅੱਜ ਬਾਬਾ ਜੀ ਮਹਾਂਪੁਰਸ਼ ਵੀ ਇੱਥੇ ਮੌਜੂਦ ਨੇ, ਸੰਗਤਾਂ ਨੂੰ ਆਸ਼ੀਰਵਾਦ ਦੇ ਰਹੇ ਨੇ। ਸਰ ਪਰਮਜੀਤ ਸਿੰਘ ਰਾਣਾ ਜਿਹੜੇ ਕਾਉਂਸਲਰ ਨੇ ਇਸ ਇਲਾਕੇ ਦੇ, ਆ ਤੁਹਾਡੇ ਸਾਹਮਣੇ ਨਾਨਕਸਰ ਚੌਂਕ, ਇਸ ਚੌਂਕ ਦਾ ਨਾਮ ਰੱਖਿਆ ਹੈ। ਔਰ ਇਹ ਪਿੱਛੇ ਬਿਲਕੁਲ ਇਹਦੀ ਪਹਾੜੀ ਤੇ ਜਿਹੜਾ ਨਾਨਕਸਰ ਸਥਾਨ ਹੈ, ਜਿੱਥੇ ਰੋਜ਼ ਦੀਆਂ ਹਜ਼ਾਰਾਂ ਸੰਗਤਾਂ ਆਪਣੀਆਂ ਝੋਲੀਆਂ ਭਰਦੀਆਂ ਨੇ, ਅਰਦਾਸਾਂ ਕਰਦੀਆਂ ਨੇ, ਆਪਣੇ ਦੁੱਖ ਦਰਦ ਦੂਰ ਕਰਦੀਆਂ ਨੇ, ਆਸ਼ੀਰਵਾਦ ਲੈਂਦੀਆਂ ਨੇ ਗੁਰੂ ਗ੍ਰੰਥ ਸਾਹਿਬ ਦਾ। ਮੈਂ ਸਮਝਦਾ ਵਾਂ ਕਿ ਉਸ ਚੌਂਕ ਦਾ ਨਾਮ ਨਾਨਕਸਰ ਚੌਂਕ ਰੱਖਿਆ ਗਿਆ ਹੈ। ਮੈਂ ਸਮੁੱਚੀ ਸੰਗਤ ਨੂੰ, ਮਹਾਂਪੁਰਸ਼ਾਂ ਨੂੰ ਔਰ ਸਰ ਪਰਮਜੀਤ ਸਿੰਘ ਰਾਣਾ ਜਿਨ੍ਹਾਂ ਦੇ ਉਦਮਾਂ ਕਰਕੇ ਸਾਰਾ ਕੁਝ ਹੋਇਆ, ਮੈਂ ਵਧਾਈ ਦਿੰਦਾ ਵਾਂ। ਜਕਾਰਾ ਛੱਡਾਂਗੇ ਆਪਾਂ, ਜਕਾਰੇ ਦੀ ਗੂੰਜ ਦੇ ਵਿੱਚ ਗੁਰੂ ਦੀ ਖੁਸ਼ੀ ਵੀ ਪ੍ਰਾਪਤ ਕਰਨੀ ਹੈ। ਔਰ ਅਸੀਂ ਮੈਂ ਸਮਝਦਾ ਵਾਂ ਕਿ ਅੱਜ ਦੇ ਉਦਘਾਟਨ ਦੀ ਵੀ ਅਸੀਂ ਸਾਰਿਆਂ ਨੂੰ ਇੱਕ ਦੂਜੇ ਦੀ ਵਧਾਈ ਦੇਣੀ ਹੈ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।